ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਬੱਚੇ ਚਲੇ ਨਹੀਂ ਗਏ, ਸਾਡੇ ਬੱਚੇ ਮਾਰੇ ਗਏ ਨੇ। ਇਹ ਬੱਚਿਆਂ ਦਾ ਕਤਲ ਹੋਇਆ, ਇਹ ਮਰਡਰ ਹੈ, ਇਹ ਕੋਈ ਰੋਡ ਐਕਸੀਡੈਂਟ ਨਹੀਂ ਸੀ। ਉਸ ਟਿੱਪਰ ਦਾ ਕੋਈ ਕਾਗਜ਼ ਪੂਰਾ ਨਹੀਂ ਸੀ, ਕੋਈ ਪੱਤਰ ਪੂਰਾ ਨਹੀਂ ਸੀ। ਉਸ ਟਿੱਪਰ ਨੂੰ ਇੱਕ 19 ਸਾਲ ਦਾ ਬੱਚਾ ਚਲਾ ਰਿਹਾ ਸੀ, ਜਿਹਦੇ ਕੋਲ ਸ਼ਾਇਦ ਸੁਣਿਆ ਜਾ ਰਿਹਾ ਕਿ ਲਰਨਿੰਗ ਲਾਇਸੈਂਸ ਸੀ। ਔਰ ਉਹ ਮੈਂ ਨਹੀਂ ਸਮਝਦਾ ਉਹ ਐਕਸੀਡੈਂਟ ਹੋਇਆ, ਉਹ ਤਾਂ ਇੱਕ ਸਰੇਆਮ ਮਰਡਰ ਹੋਇਆ। ਉਹ ਇੱਕ AK-47 ਦੇ ਕੇ ਇੱਕ ਬੱਚੇ ਨੂੰ ਤੋਰਿਆ ਹੋਇਆ ਸੜਕ ਦੇ ਉੱਤੇ ਕਿ ਜਾ ਪੁੱਤ, ਜਿਹਨੂੰ ਮਾਰਨਾ ਤੂੰ ਮਾਰ ਦੇ, ਔਰ ਉਹਨੇ ਸਾਡੇ ਬੱਚਿਆਂ ਨੂੰ ਮਾਰ ਕੇ ਰੱਖਤਾ। ਔਰ
ਜਿਸ ਤਰ੍ਹਾਂ ਕਿ
ਤੁਹਾਡੇ ਕਿੰਨੇ ਬੱਚੇ ਸੀ ਤੁਹਾਡੇ?
ਮੇਰੀ ਇੱਕ ਬੇਟੀ ਸੀ ਜੀ, 6th class ਸੀ, 10 ਸਾਲ ਦੀ। ਇਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ, ਇੱਕ ਬੇਟੀ। ਇਹਨਾਂ ਦਾ ਇੱਕ ਛੋਟਾ ਬੇਟਾ ਸੀ। ਤਾਂ ਕੁੱਲ ਮਿਲਾ ਕੇ ਸੱਤ ਬੱਚੇ ਜਿਹੜੇ ਹੈ ਔਰ ਇੱਕ ਡਰਾਈਵਰ, ਉਹ ਮਾਰੇ ਗਏ ਹੈ।
ਜਿਹੜੀ ਬਾਰ-ਬਾਰ
ਪਹੁੰਚਾ ਵੀ ਦਿਓ ਕਿ ਸ਼ਾਇਦ ਉਹਨਾਂ ਨੂੰ ਕਹੋ ਕਿ ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ, ਇੰਨੀ ਬੁਰੀ ਤਰ੍ਹਾਂ ਮਾਰੇ ਗਏ, ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਸਾਡੇ ਘਰ ਵੀ ਆਉਣਾ ਮੁਨਾਸਿਬ ਨਹੀਂ ਸਮਝਿਆ, ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹਿਆ ਤੁਸੀਂ। ਐਸਐਸਪੀ ਸਾਹਿਬ, ਜਿਨ੍ਹਾਂ ਦੇ ਅੰਡਰ ਪੁਲਿਸ ਆਉਂਦੀ ਹੈ, ਜਿਹੜੇ ਕਿ ਅਸੀਂ ਬੜੇ ਮਾਣ ਕਰਦੇ ਹਾਂ ਜੀ ਸਾਡੀ ਪੁਲਿਸ, ਕਿੱਥੇ ਨੇ ਐਸਐਸਪੀ ਸਾਹਿਬ? ਔਰ ਐਸਪੀ ਸਾਹਿਬ, ਮੈਂ ਸੁਣਿਆ ਸੀ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ 5 ਮਿੰਟ ਲਈ, ਉਸ ਤੋਂ ਬਾਅਦ ਸਾਡੇ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ। ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬ ਪੀ ਕੇ ਮਰ ਜਾਂਦੇ ਨੇ, ਘੱਟੋ ਘੱਟ ਉਹਨਾਂ ਦੇ ਉਹਨੇ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਉਹਨਾਂ ਦਾ। ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋ ਰਹੀ।
ਲੋਕਲ ਐਸਡੀਐਮ ਸਾਹਿਬ ਨੇ ਸਮਾਣੇ ਦੇ, ਰੀਚਾ ਗੋਇਲ ਜੀ, ਉਹ ਹੀ ਨਹੀਂ ਇੱਕ ਵਾਰੀ ਆਏ ਸਾਡੇ ਕੋਲ ਸਾਰ ਲੈਣ ਲਈ। ਉਹਨਾਂ ਨੇ 1 ਮਿੰਟ ਦਾ ਟਾਈਮ ਹੀ ਨਹੀਂ ਹੈਗਾ ਜੀ।
ਔਰ ਮੈਂ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ, ਮਾਣਯੋਗ ਡੀਸੀ ਸਾਹਿਬਾ ਤੇ ਮਾਣਯੋਗ ਐਸਐਸਪੀ ਸਾਹਿਬ ਕੋਲ ਪਹੁੰਚਦਾ ਜ਼ਰੂਰ ਕਰਨਾ।
ਤੁਹਾਡੇ ਜਿਹੜੇ ਇਹ ਬੱਚੇ
ਸਚਿਨ ਲੂੰਬਾ।
ਸਚਿਨ ਲੂੰਬਾ ਜੀ, ਜਿਹੜੇ ਪਰਿਵਾਰਕ ਤੁਹਾਡੇ ਬੱਚੇ ਜਿਹੜੇ ਹਾਦਸੇ ਵਿੱਚ ਚਲੇ ਗਏ ਸੀ, ਤੁਹਾਡੀ ਕੋਈ ਸੁਣਵਾਈ ਅੱਜ ਤੱਕ ਹੋਈ ਹੈ ਕਿ ਨਹੀਂ ਪ੍ਰਸ਼ਾਸਨ ਵੱਲੋਂ? ਤੁਹਾਡੇ ਕੋਲ ਕੋਈ ਪ੍ਰਸ਼ਾਸਨ ਘਰੇ ਕੋਈ ਆਇਆ ਤੁਸੀਂ ਬੰਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਬੱਚੇ ਚਲੇ ਨਹੀਂ ਗਏ, ਸਾਡੇ ਬੱਚੇ ਮਾਰੇ ਗਏ ਨੇ। ਇਹ ਬੱਚਿਆਂ ਦਾ ਕਤਲ ਹੋਇਆ, ਇਹ ਮਰਡਰ ਹੈ, ਇਹ ਕੋਈ ਰੋਡ ਐਕਸੀਡੈਂਟ ਨਹੀਂ ਸੀ। ਕਿਉਂਕਿ ਜਿਹੜੇ ਟਿੱਪਰ ਚੱਲ ਰਿਹਾ ਹੈ, ਮੈਂ ਸਾਰੇ ਟਿੱਪਰਾਂ ਦੀ ਗੱਲ ਨਹੀਂ ਕਹੂੰਗਾ, ਖਾਸ ਕਰ ਜਿਹੜੇ ਟਿੱਪਰ ਨਾਲ ਸਾਡੇ ਬੱਚਿਆਂ ਦਾ ਐਕਸੀਡੈਂਟ ਹੋਇਆ, ਉਸ ਟਿੱਪਰ ਦਾ ਕੋਈ ਕਾਗਜ਼ ਪੂਰਾ ਨਹੀਂ ਸੀ, ਕੋਈ ਪੱਤਰ ਪੂਰਾ ਨਹੀਂ ਸੀ। ਉਸ ਟਿੱਪਰ ਨੂੰ ਇੱਕ 19 ਸਾਲ ਦਾ ਬੱਚਾ ਚਲਾ ਰਿਹਾ ਸੀ, ਜਿਹਦੇ ਕੋਲ ਸ਼ਾਇਦ ਸੁਣਿਆ ਜਾ ਰਿਹਾ ਕਿ ਲਰਨਿੰਗ ਲਾਇਸੈਂਸ ਸੀ। ਤਾਂ ਇੱਕ ਲਰਨਿੰਗ ਲਾਇਸੈਂਸ ਲੈ ਕੇ ਬਿਨਾਂ ਕਾਗਜ਼ ਪੱਤਰਾਂ ਤੋਂ ਪ੍ਰਸ਼ਾਸਨ ਦੇ ਨੱਕ ਦੇ ਹੇਠ ਟਿੱਪਰ ਚੱਲ ਰਿਹਾ ਉਹ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਔਰ ਉਹ ਮੈਂ ਨਹੀਂ ਸਮਝਦਾ ਉਹ ਐਕਸੀਡੈਂਟ ਹੋਇਆ, ਉਹ ਤਾਂ ਇੱਕ ਸਰੇਆਮ ਮਰਡਰ ਹੋਇਆ। ਉਹ ਇੱਕ AK-47 ਦੇ ਕੇ ਇੱਕ ਬੱਚੇ ਨੂੰ ਤੋਰਿਆ ਹੋਇਆ ਸੜਕ ਦੇ ਉੱਤੇ ਕਿ ਜਾ ਪੁੱਤ, ਜਿਹਨੂੰ ਮਾਰਨਾ ਤੂੰ ਮਾਰ ਦੇ, ਔਰ ਉਹਨੇ ਸਾਡੇ ਬੱਚਿਆਂ ਨੂੰ ਮਾਰ ਕੇ ਰੱਖਤਾ। ਔਰ ਤੁਸੀਂ ਪੁੱਛਿਆ ਪ੍ਰਸ਼ਾਸਨ, ਸਾਡੇ ਕੋਲ ਮੈਂ ਅਗਰ ਗੱਲ ਕਰਾਂ ਪ੍ਰਸ਼ਾਸਨ ਦੀ, ਕੋਈ ਅਜੇ ਸਾਡੀ ਸੁਣਵਾਈ ਨਹੀਂ ਹੋਈ। ਮੈਂ ਅੱਜ ਡੀਐਸਪੀ ਸਾਹਿਬ ਕੋਲ ਵੀ ਅਸੀਂ ਜਾ ਕੇ ਆਏ ਹਾਂ, ਅਸੀਂ ਤਿੰਨੋਂ ਜਣੇ ਜਾ ਕੇ ਆਏ ਹਾਂ।
ਤਾਂ ਉਹ ਸਾਨੂੰ ਆਸ਼ਵਾਸਨ ਤਾਂ ਦਿੱਤਾ ਉਹਨਾਂ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਉਹਨਾਂ ਨੂੰ ਫੜਾਂਗੇ। ਬਟ ਹੁਣ ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਹੈ, ਉਸ ਮੁਤਾਬਕ ਸਾਡੇ ਵੀ ਮਨ ਦੇ ਵਿੱਚ ਹੁਣ ਡਰ ਪੈਦਾ ਹੋ ਰਿਹਾ ਹੈ ਕਿ ਜੇ ਜ਼ਿਆਦਾ ਟਾਈਮ ਨਿਕਲ ਗਿਆ, ਉਹ ਨਾ ਫੜੇ ਗਏ, ਤਾਂ ਸਾਨੂੰ ਸ਼ਾਇਦ ਇਨਸਾਫ ਨਹੀਂ ਮਿਲ ਪਾਏਗਾ।
ਜਿਸ ਤਰ੍ਹਾਂ ਕਿ
ਤੁਹਾਡੇ ਕਿੰਨੇ ਬੱਚੇ ਸੀ ਤੁਹਾਡੇ?
ਮੇਰੀ ਇੱਕ ਬੇਟੀ ਸੀ ਜੀ, 6th class ਸੀ, 10 ਸਾਲ ਦੀ। ਇਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ, ਇੱਕ ਬੇਟੀ। ਇਹਨਾਂ ਦਾ ਇੱਕ ਛੋਟਾ ਬੇਟਾ ਸੀ। ਤਾਂ ਕੁੱਲ ਮਿਲਾ ਕੇ ਸੱਤ ਬੱਚੇ ਜਿਹੜੇ ਹੈ ਔਰ ਇੱਕ ਡਰਾਈਵਰ, ਉਹ ਮਾਰੇ ਗਏ ਹੈ।
ਜਿਹੜੀ ਬਾਰ-ਬਾਰ ਬਿਆਨ ਚੇਂਜ ਹੋ ਰਿਹਾ ਹੈ ਵੀ ਟਿੱਪਰ ਇਹ ਕਿਸ ਦਾ ਹੈ ਜਾਂ ਹੋਰ ਕਿਸ ਦਾ ਹੈ, ਇਹ ਬਾਰ-ਬਾਰ ਬਿਆਨ ਚੇਂਜ ਹੋ ਰਿਹਾ ਹੈ ਵੀ ਟਿੱਪਰ ਪਹਿਲਾਂ ਰਣਧੀਰ ਸਿੰਘ ਦੱਸਿਆ ਜੀ, ਫਿਰ ਕਿ ਟਿੱਪਰ ਹੋਰ ਕਿਹਦਾ ਦੱਸਿਆ, ਇਹ ਟਿੱਪਰ ਹੈ ਕਿਹਦਾ ਅਸਲੀ ਵਾਲਾ?
ਦੇਖੋ ਜੀ, ਡਾਕੂਮੈਂਟਸ ਜਿਹੜੇ ਮਿਲੇ ਨੇ ਉਹਦੇ ਤੇ ਖਟਰਾ ਟਰੇਡਿੰਗ ਕੰਪਨੀ ਜਿਹੜੀ ਹੈ ਉਹ ਮਿਲਿਆ ਉਹਦੇ ਤੇ ਨਾਮ। ਬਟ ਸਾਡਾ ਇਹ ਮੰਨਣਾ ਹੈ ਕਿ ਜ਼ਰੂਰੀ ਨਹੀਂ ਹੈ ਵੀ ਜੇ ਕਿਸੇ ਇੱਕ ਬੰਦੇ ਦੇ ਨਾਮ ਤੇ ਹੈ, ਹੁਣ ਮੈਂ ਇਹ ਔਰ ਇਹ ਹੋ ਸਕਦਾ ਹੈ ਇਕੱਠੇ ਮਿਲ ਕੇ ਕੋਈ ਕੰਮ ਕਰ ਰਹੇ ਹੋਈਏ ਤਾਂ ਟਿੱਪਰ ਇੱਕ ਚੀਜ਼ ਇਹਨਾਂ ਦੇ ਨਾਮ ਤੇ ਵੀ ਹੋ ਸਕਦੀ ਹੈ, ਲੇਕਿਨ ਉਹਦਾ ਇਹ ਮਤਲਬ ਨਹੀਂ ਕਿ ਅਸੀਂ ਮਾਲਿਕ ਨਹੀਂ ਹੈਗੇ, ਕਿਉਂਕਿ ਜੋ ਬਾਕੀ ਸਬੂਤ ਮਿਲੇ ਨੇ ਸਾਰੇ, ਅਸੀਂ ਅੱਜ ਡੀਐਸਪੀ ਸਾਹਿਬ ਨੂੰ ਵੀ ਉਹਦੀ ਫੇਸਬੁੱਕ ਤੇ ਵੀ ਦਿਖਾ ਕੇ ਆਏ ਹਾਂ, ਜਿਹਦੇ ਤੇ ਉਹ ਚਾਬੀ ਲੈਂਦਾ ਦਿਖਾਇਆ ਗਿਆ ਹੈ। ਉਹਦੀ ਫੇਸਬੁੱਕ ਪ੍ਰੋਫਾਈਲ ਤੇ ਉਹੀ ਟਿੱਪਰ ਦੀ ਫੋਟੋ ਲੱਗੀ ਹੋਈ ਹੈ ਜਿਹੜੀ ਟਿੱਪਰ ਨਾਲ ਐਕਸੀਡੈਂਟ ਹੋਇਆ। ਔਰ ਉਹ ਟਿੱਪਰ ਸਿਰਫ ਰਣਧੀਰ ਸਿੰਘ ਦੇ ਨਹੀਂ, ਦਵਿੰਦਰ ਖੱਟਰਾ ਔਰ ਇੱਕ ਜਿਹੜਾ ਤੀਸਰਾ ਨਾਮ ਉਹਦੇ ਤੋਂ ਨਿਕਲ ਕੇ ਆਇਆ ਸੀ ਅਨਿਕੇਤ ਸਿੰਘ, ਜਿਹਦੇ ਤੇ ਹਜੇ ਤੱਕ ਉਹ ਕਿਸੇ ਪਿਕਚਰ 'ਚ ਹੀ ਨਹੀਂ ਆ ਰਿਹਾ, ਕਿਉਂਕਿ ਜਿਹੜੀ ਇੱਕ ਜੀ ਨਿਊਜ਼ ਨੇ ਕੋਈ ਖਬਰ ਚਲਾਈ ਸੀ, ਉਹਦੇ ਤੇ ਉਹ ਜਿਹੜੀ ਸਲਿੱਪ ਨਿਕਲੀ ਸੀ, ਉਹਦੇ ਤੇ ਤਿੰਨ ਨਾਮ ਸੀ, ਰਣਧੀਰ ਸਿੰਘ, ਅਨਿਕੇਤ ਸਿੰਘ ਤੇ ਦਵਿੰਦਰ ਸਿੰਘ। ਰਣਧੀਰ ਸਿੰਘ, ਦਵਿੰਦਰ ਸਿੰਘ ਦਾ ਨਾਮ FIR 'ਚ ਦਰਜ ਹੈਗਾ, ਲੇਕਿਨ ਅਨਿਕੇਤ ਸਿੰਘ ਬਾਰੇ ਹਜੇ ਤੱਕ ਕਿਸੇ ਨੂੰ ਕੁਝ ਵੀ ਨਹੀਂ ਪਤਾ। ਲੇਕਿਨ ਅਗਰ ਤੁਸੀਂ ਉਹਨਾਂ ਦੀ ਫੇਸਬੁੱਕ ਪ੍ਰੋਫਾਈਲਸ ਖੋਲ੍ਹ ਕੇ ਦੇਖੋਗੇ ਤਾਂ ਤਿੰਨਾਂ ਦਾ ਇੰਟਰਕਨੈਕਸ਼ਨ ਤੁਹਾਡੇ ਸਾਹਮਣੇ ਆ ਜਾਏਗਾ।
ਨਾਮ ਤਾਂ ਕਈ ਬੰਦਿਆਂ ਦੇ ਵਿੱਚ ਆ ਰਿਹਾ, ਕੋਈ 15-20 ਦੇ ਕਰੀਬ ਨਾਮ ਵਿੱਚ ਆ ਰਿਹਾ ਟਿੱਪਰਾਂ ਦੇ।
ਦੇਖੋ ਜੀ, ਅਸੀਂ ਇਸ ਹਾਲਤ 'ਚ ਨਹੀਂ ਹੈਗੇ ਕਿ ਇੰਨੀ ਇਨਵੈਸਟੀਗੇਸ਼ਨ ਕਰ ਸਕੀਏ। ਸਾਨੂੰ ਜੋ ਅਸੀਂ ਹੁਣ ਤੱਕ 2-3 ਦਿਨ ਤੋਂ ਅਸੀਂ ਹੋਸ਼ ਸੰਭਾਲਿਆ ਹੈ, ਅਸੀਂ ਆਪਣੇ ਲੈਵਲ ਤੇ ਜਿਹੜਾ ਕੁਝ ਪਤਾ ਕਰ ਪਾ ਰਹੇ ਹਾਂ ਉਹ ਇਹ ਹੈ। ਬਾਕੀ ਕੰਮ ਪ੍ਰਸ਼ਾਸਨ ਦਾ ਹੈ, ਪੁਲਿਸ ਦਾ ਹੈ, ਜੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ। ਔਰ ਇਹ ਮੈਂ ਵੀ ਇਹੀ ਕਹਿਣਾ ਕਿ ਕੋਈ ਜਿਹੜਾ ਟਿੱਪਰ ਦਾ ਕੰਮ ਹੈ, ਕੋਈ ਇੱਕ ਦੋ ਨਹੀਂ, ਇਹ ਹੋ ਸਕਦਾ ਇੱਕ ਬਹੁਤ ਵੱਡੀ ਕੜੀ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਰੀ ਦੀ ਸਾਰੀ ਕੜੀ ਫੜੀ ਜਾਵੇ।
ਜੇ ਤੁਹਾਡੀ ਪ੍ਰਸ਼ਾਸਨ ਤੁਸੀਂ ਪਹੁੰਚ ਕੀਤੀ ਹੈ ਤੇ ਅੱਜ ਇਸ ਗੱਲ ਨੂੰ, ਹਾਦਸੇ ਨੂੰ ਦੇਖਿਆ ਜਾਵੇ ਤਾਂ
15 ਦਿਨ ਹੋ ਗਏ।
15 ਦਿਨ ਵਾਂਗੂ ਇਹ ਹੋ ਚੁੱਕੇ ਨੇ।
ਜੀ।
ਤੇ ਜੇ ਤੁਹਾਡੀ ਪ੍ਰਸ਼ਾਸਨ ਤੱਕ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਅਗਰ ਮੈਂ ਗੱਲ ਕਰਾਂ, ਅਸੀਂ ਪ੍ਰਸ਼ਾਸਨ ਤੇ ਆਪਣਾ ਫੇਥ ਦਿਖਾਇਆ। ਅਸੀਂ ਅੱਜ ਵੀ ਉਹਨਾਂ ਨੂੰ ਆਪਣਾ ਫੇਥ ਉਹਨਾਂ ਤੇ ਆਪਣਾ ਦਿਖਾ ਕੇ ਆਏ ਹਾਂ। ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਡੀਐਸਪੀ ਸਾਹਿਬ, ਇਹਨਾਂ ਕਾਤਲਾਂ ਨੂੰ ਜਲਦੀ ਤੋਂ ਜਲਦੀ ਪਕੜੋ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ, ਅੱਜ ਇੱਕ ਰਣਧੀਰ ਸਿੰਘ ਦੀ ਬੇਲ ਜਿਹੜੀ ਹੈ ਐਂਟੀਸਪੇਟਰੀ ਪਹੁੰਚਾ ਵੀ ਦਿਓ ਕਿ ਸ਼ਾਇਦ ਉਹਨਾਂ ਨੂੰ ਕਹਿਓ ਕਿ ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ, ਇੰਨੀ ਬੁਰੀ ਤਰ੍ਹਾਂ ਮਾਰੇ ਗਏ, ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਸਾਡੇ ਘਰ ਵੀ ਆਣਾ ਮੁਨਾਸਿਬ ਨਹੀਂ ਸਮਝਿਆ, ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹਿਆ ਤੁਸੀਂ। ਐਸਐਸਪੀ ਸਾਹਿਬ, ਜਿਨ੍ਹਾਂ ਦੇ ਅੰਡਰ ਪੁਲਿਸ ਆਂਦੀ ਹੈ, ਜਿਹੜੇ ਕਿ ਅਸੀਂ ਬੜੇ ਮਾਣ ਕਰਦੇ ਹਾਂ ਜੀ ਸਾਡੀ ਪੁਲਿਸ, ਕਿੱਥੇ ਨੇ ਐਸਐਸਪੀ ਸਾਹਿਬ? ਔਰ ਐਸਪੀ ਸਾਹਿਬ, ਮੈਂ ਸੁਣਿਆ ਸੀ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ 5 ਮਿੰਟ ਲਈ, ਉਸ ਤੋਂ ਬਾਅਦ ਸਾਡੇ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ। ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬ ਪੀ ਕੇ ਮਰ ਜਾਂਦੇ ਨੇ, ਘੱਟੋ ਘੱਟ ਉਹਨਾਂ ਦੇ ਉਹਨੇ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਉਹਨਾਂ ਦਾ। ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋ ਰਹੀ।
ਲੋਕਲ ਐਸਡੀਐਮ ਸਾਹਿਬ ਨੇ ਸਮਾਣੇ ਦੇ, ਰੀਚਾ ਗੋਇਲ ਜੀ, ਉਹ ਹੀ ਨਹੀਂ ਇੱਕ ਵਾਰੀ ਆਏ ਸਾਡੇ ਕੋਲ ਸਾਰ ਲੈਣ ਲਈ। ਉਹਨਾਂ ਨੇ 1 ਮਿੰਟ ਦਾ ਟਾਈਮ ਹੀ ਨਹੀਂ ਹੈਗਾ ਜੀ।
ਔਰ ਮੈਂ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ, ਮਾਣਯੋਗ ਡੀਸੀ ਸਾਹਿਬਾ ਤੇ ਮਾਣਯੋਗ ਐਸਐਸਪੀ ਸਾਹਿਬ ਕੋਲ ਪਹੁੰਚਦਾ ਜ਼ਰੂਰ ਕਰਨਾ।
ਤੁਹਾਡੇ ਜਿਹੜੇ ਇਹ ਬੱਚੇ ਦਾ ਐਕਸੀਡੈਂਟ ਹੋਇਆ, ਉਸੀ ਟਿੱਪਰ ਨੇ ਪਟਿਆਲੇ ਦੇ ਵਿੱਚ ਵੀ ਇੱਕ ਐਕਸੀਡੈਂਟ ਕੀਤਾ ਸੀਗਾ, ਜਿਹਦੀ ਕਿ ਫੁੱਲ ਰਿਪੋਰਟ ਤੁਹਾਡੇ ਕੋਲ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਗਰ ਇਹ ਟਿੱਪਰ ਤੇ ਜਿਹੜੀ ਕਾਰਵਾਈ ਹੈ, ਜਦੋਂ ਹੁਣ ਬਾਅਦ ਚੋਂ ਨਿਕਲ ਕੇ ਆਇਆ, ਅਸੀਂ ਘਰ ਬੈਠੇ ਸੀ ਮਾਤਮ ਦੇ ਵਿੱਚ, ਉਦੋਂ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਕਿ ਆਹ ਟਿੱਪਰ ਨੇ 1 ਤਰੀਕ ਨੂੰ ਐਕਸੀਡੈਂਟ ਕੀਤਾ। 2 ਤਰੀਕ ਨੂੰ ਉਸ ਟਿੱਪਰ ਵਾਲੇ ਨੇ ਦਰਖਾਸਤ ਦਿੱਤੀ ਹੈ, ਲੇਕਿਨ ਦਰਖਾਸਤ ਤੇ ਕੋਈ ਸੁਣਵਾਈ ਨਹੀਂ ਹੋਈ। ਜੇਕਰ ਉਸ ਦਿਨ ਸੁਣਵਾਈ ਹੋ ਜਾਂਦੀ, ਟਿੱਪਰ ਫੜਿਆ ਹੁੰਦਾ, ਟਿੱਪਰ ਨਾ ਫੜਿਆ ਹੁੰਦਾ, ਘੱਟ ਤੋਂ ਘੱਟ ਡਰਾਈਵਰ ਬਦਲਿਆ ਹੁੰਦਾ, ਕੁਛ ਨਾ ਕੁਛ ਤਾਂ ਹੁੰਦਾ, ਸਾਡੇ ਬੱਚੇ ਤਾਂ ਬਚ ਜਾਂਦੇ ਉੱਥੇ। ਲੇਕਿਨ ਨਹੀਂ, ਉਹਦੇ ਕੋਈ ਦਰਖਾਸਤ ਨਹੀਂ। ਉਹ ਤਾਂ ਜਦੋਂ ਹੁਣ ਇੱਥੇ ਇੰਨਾ ਕਾਂਡ ਹੋ ਗਿਆ, ਉਸ ਤੋਂ ਬਾਅਦ ਜਾ ਕੇ ਪੁਲਿਸ ਤੇ ਪ੍ਰੈਸ਼ਰ ਬਣਿਆ। ਤਾਂ ਚਲੋ, ਮੈਂ ਕਈਆਂ ਤੋਂ ਸੁਣਿਆ ਵੀ ਹੈ ਵੀ ਐਸਐਚਓ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਉੱਥੇ, ਨਾਲ ਦੀ ਨਾਲ ਪਰਚਾ ਦਰਜ ਕੀਤਾ। ਬਟ ਅਫਸੋਸ ਇਸੇ ਚੀਜ਼ ਦਾ ਸਾਡੇ ਦੇ ਵਿੱਚ ਕਿ ਟਾਈਮ ਨਾਲ ਜਿਹੜੀ ਹੈ ਕਾਰਵਾਈਆਂ ਨਹੀਂ ਹੁੰਦੀਆਂ। ਟਾਈਮ ਨਾਲ ਕਾਰਵਾਈਆਂ ਹੁੰਦੀਆਂ ਤਾਂ ਅੱਜ ਸਾਡੇ ਬੱਚੇ ਸਾਡੇ ਵਿੱਚ ਹੁੰਦੇ।
ਓਕੇ।
ਕੌਣ ਪੁੱਛੇਗਾ?
ਹਾਂਜੀ, ਸੁਣਨ ਚ ਆਇਆ ਵੀ ਟਿੱਪਰ ਹਜੇ ਵੀ ਇਹ ਮਿੱਟੀ ਵਾਲੇ ਬਿਨਾਂ ਰੋਕ ਟੋਕ ਤੋਂ ਚੱਲ ਰਹੇ ਨੇ ਔਰ ਦਿਨੇ, ਮਤਲਬ ਸਿਖਰ ਦੁਪਹਿਰੇ ਦਿਨ ਦਿਹਾੜੇ ਚੱਲ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਟਿੱਪਰ ਤੁਸੀਂ ਹਜੇ ਵੀ, ਮੈਂ ਫੇਸਬੁੱਕ ਤੇ ਘਰ ਬੈਠਾ ਹਜੇ ਵੀ ਵੀਡੀਓਜ਼ ਦੇਖ ਰਿਹਾ ਕਿ ਰੋਜ਼ ਚਾਰ, ਪੰਜ, ਛੇ, ਪੰਜ, ਸੱਤ ਟਿੱਪਰ ਅਲੱਗ-ਅਲੱਗ ਜਗ੍ਹਾ ਤੇ, ਇਹ ਨਹੀਂ ਕਿ ਇਕੱਲਾ ਪਟਿਆਲਾ samana ਰੋਡ ਤੇ ਮੈਂ ਦੇਖ ਰਿਹਾ, ਪਟਿਆਲਾ ਦੇਵੀਗੜ੍ਹ ਰੋਡ ਤੇ ਵੀ ਸ਼ਾਇਦ ਟਿੱਪਰ ਚੱਲ ਰਹੇ ਸੀ। ਅੱਜ ਵੀ ਬੇਰੋਕ ਟੋਕ, ਬੇਖੌਫ, ਬੇਖੌਫ ਹੀ ਹੈ ਕਿਉਂਕਿ ਉਹਨਾਂ ਨੂੰ ਪਰਵਾਹ, ਉਹਨਾਂ ਨੂੰ ਪਤਾ ਹੈ ਪ੍ਰਸ਼ਾਸਨ ਨੇ ਕੁਝ ਕਰਨਾ ਨਹੀਂ ਹੈ, ਠੀਕ ਹੈ ਨਾ? ਉਹ ਪ੍ਰਸ਼ਾਸਨ ਦੀ ਸ਼ਹਿ ਦੇ ਵਿੱਚ ਉਹ ਟਿੱਪਰ ਲਗਾਤਾਰ ਚੱਲ ਵੀ ਰਹੇ ਨੇ। ਸਾਡੇ ਡੀਸੀ ਸਾਹਿਬਾ ਨੇ ਸ਼ਾਇਦ ਆਰਡਰ ਦਿੱਤਾ ਸੀ ਕਿ ਦਿਨ ਦੇ ਟਾਈਮ ਨਹੀਂ ਚੱਲਣਗੇ, ਲੇਕਿਨ ਉਹ ਦਿਨ ਦੇ ਟਾਈਮ ਹੀ ਚੱਲ ਰਹੇ ਨੇ ਬਿਨਾਂ ਪਰਵਾਹ ਕੀਤੇ। ਤਾਂ ਇੱਥੋਂ ਅਸੀਂ ਕੀ ਸਮਝੀਏ, ਅਸੀਂ ਕੀ ਇਨਸਾਫ ਭਾਲਾਂਗੇ ਜੇ ਇੱਕ ਡੀਸੀ ਦਾ ਕਿਹਾ ਹੋਇਆ ਜਿਹੜਾ ਹੈ ਉਹੀ ਨਹੀਂ ਪੂਰਾ ਹੋ ਰਿਹਾ, ਔਰ ਸਾਰੇ ਤੰਤਰ ਨੂੰ, ਸਾਰੀ ਪੁਲਿਸ ਨੂੰ, ਸਭ ਸਾਰੇ ਮਸ਼ੀਨਰੀ ਨੂੰ ਪਤਾ ਇਸ ਚੀਜ਼ ਦਾ।
ਲੂੰਬਾ ਜੀ, ਤੁਸੀਂ ਕਿਹਾ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਆਪਣਾ ਜੋ ਤੁਹਾਡਾ ਦਰਦ ਸੀਗਾ ਉਹਨੂੰ ਬਿਆਨ ਕੀਤਾ ਹੈਗਾ।
ਜੇ ਤੁਸੀਂ ਡਿਮਾਂਡ ਜੋ ਰੱਖੀਆਂ ਨੇ, ਅਗਰ ਇਹ ਡਿਮਾਂਡ ਵਗੈਰਾ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ ਜੀ, ਸੰਡੇ ਤੱਕ ਦਾ ਟਾਈਮ ਹੈ ਪੁਲਿਸ ਦੇ ਕੋਲ। ਅਸੀਂ ਦਿਲ ਤੋਂ ਇਹ ਚਾਹੁੰਦੇ ਹਾਂ ਵੀ ਸੰਡੇ ਤੋਂ ਪਹਿਲਾਂ ਪਹਿਲਾਂ ਜਿਹੜੇ ਕਾਤਲ ਨੇ ਉਹ ਅਰੈਸਟ ਹੋ ਜਾਣ, ਲੇਕਿਨ ਅਗਰ ਅਰੈਸਟ ਨਹੀਂ ਹੁੰਦੇ ਤਾਂ ਮੰਡੇ ਨੂੰ ਅਸੀਂ ਮਜਬੂਰ ਹੋ ਜਾਂਗੇ, ਸਾਰੇ ਸ਼ਹਿਰ ਦਾ ਸਾਥ ਚਾਹਾਂਗੇ, ਅਸੀਂ ਮਜਬੂਰ ਹੋ ਜਾਂਗੇ ਕਿ ਅਸੀਂ ਸ਼ਹਿਰ ਨੂੰ ਬੰਦ ਕਰੀਏ, ਅਸੀਂ ਧਰਨਾ ਲਾਈਏ ਔਰ ਮੈਂ ਉਦੋਂ ਤੱਕ ਅਸੀਂ ਉੱਥੇ ਡਟੇ ਰਵਾਂਗੇ, ਉਦੋਂ ਤੱਕ ਅਸੀਂ ਉੱਠਾਂਗੇ ਨਹੀਂ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ ਜੀ, ਧੰਨਵਾਦ।
Thank you.